Hello guys, good morning, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ੇਰਗੜ੍ਹ ਚੀਮਾ, ਜਿੱਥੇ ਮੇਰਾ ਕਲੀਨਿਕ ਆ। ਕਲੀਨਿਕ ਦੇ ਵਿੱਚ ਆਪਾਂ ਜੋ ਵੀ ਆ ਤੁਹਾਨੂੰ ਅੱਜ ਦਾ ਵੀਡੀਓ ਦੇ ਵਿੱਚ ਕੋਈ ਨਵੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਸੇ ਵੀ ਆਪਣੇ ਟੌਪਿਕ ਦੇ ਉੱਪਰ, ਜਿਸ ਤਰ੍ਹਾਂ ਕਿ ਮੈਡੀਸਨ ਦੇ ਉੱਪਰ ਜਾਂ ਕਿਸੇ ਪ੍ਰੋਬਲਮ ਦੇ ਉੱਪਰ, ਬਿਮਾਰੀ ਦੇ ਉੱਪਰ। ਮੈਂ ਤੁਹਾਨੂੰ ਟੌਪਿਕ ਅੱਜ ਨਵਾਂ ਲੈ ਕੇ ਆਵਾਂਗਾ ਤੇ ਤੁਹਾਨੂੰ ਇਸ ਟੌਪਿਕ ਦੇ ਉੱਪਰ ਮੈਂ ਪੂਰੀ ਦੀ ਪੂਰੀ ਜਾਣਕਾਰੀ ਤੇ ਉਹਦਾ ਇਲਾਜ ਤੇ ਬਿਮਾਰੀ ਕਿਵੇਂ ਪੈਦਾ ਹੁੰਦੀ ਆ ਤੇ ਕਿਸ ਕਿਸ ਕਾਰਨਾਂ ਦੇ ਹੁੰਦੀ ਆ ਤੇ ਉਹਦਾ ਇਲਾਜ ਤੇ ਦਵਾਈਆਂ ਦੇ ਬਾਰੇ ਸਾਰੀ ਤੁਹਾਨੂੰ ਜਾਣਕਾਰੀ ਅੱਜ ਦਵਾਂਗਾ। ਚੱਲਦੇ ਹਾਂ ਜੀ ਆਪਾਂ ਨਵੀਂ ਸਵੇਰ ਤੇ ਨਵਾਂ ਸ਼ਹਿਰ ਤੇ ਨਵੀਂ ਜਗ੍ਹਾ, ਲੋਕੇਸ਼ਨ ਤੇ। ਆਜੋ ਜੀ, ਹੁਣ ਆਪਾਂ ਤੁਹਾਨੂੰ, ਚਲੋ ਜੀ ਚੱਲਦੇ ਹਾਂ। ਇਹ ਜੀ ਹੁਣ ਮੈਂ ਪਾਰ ਕਰ ਰਿਹਾ ਆਪਣੇ ਰਵਿਦਾਸ ਨਗਰ ਤੋਂ, ਜੋ ਪਹਿਲੇ ਇਹਨੂੰ ਪਾਰ ਕਰ ਰਿਹਾ ਮੈਂ ਰੇਲਵੇ ਕ੍ਰੋਸਿੰਗ ਨੂੰ। ਤੇ ਹੁਣੀ ਇਹ ਮਤਲਬ ਟ੍ਰੇਨ ਲੰਘ ਕੇ ਜਾ ਚੁੱਕੀ ਆ, ਫਾਟਕ ਇਸ ਕਰਕੇ ਲੱਗੇ ਹੋਏ ਸੀਗੇ। ਤੇ ਆਪਾਂ ਹੁਣ ਇਹ ਹੈਗੀ ਆ ਰੇਲਵੇ ਕ੍ਰੋਸਿੰਗ, ਚੱਲਦੇ ਹਾਂ ਆਪਾਂ ਤੁਹਾਨੂੰ ਹੁਣ ਅਗਲੀ ਜਗ੍ਹਾ ਦੇ ਉੱਪਰ ਲੈ ਕੇ ਚੱਲਦੇ ਹਾਂ, ਆ ਜਾਓ। ਇਹ ਹੈ ਜੀ ਸਾਡੇ ਮਲੇਰਕੋਟਲਾ ਦਾ ਬ੍ਰਿਜ, ਜਿਹੜਾ ਮਲੇਰਕੋਟਲਾ ਤੇ ਰਾਏਕੋਟ ਰੋਡ ਨੂੰ ਜੋੜਦਾ। ਇੱਕ ਸਾਈਡ ਤੇ ਮਲੇਰਕੋਟਲਾ ਆਪਣੇ ਇਹ ਕੁਟੀ ਮੰਦਰ ਰੋਡ ਤੇ ਛੋਟੀ ਈਦਗਾਹ ਰੋਡ ਤੇ ਨੀਚੇ ਨੂੰ ਜਾ ਕੇ ਆਪਣੇ ਜੋ ਮਲੇਰਕੋਟਲਾ ਦਾ ਬਾਜ਼ਾਰ ਆ ਉਹਨੂੰ ਜੋੜਦਾ। ਤੇ ਦੂਜੀ ਸਾਈਡ ਤੇ ਜਾ ਕੇ ਆ ਜਿਹੜਾ ਰਸਤਾ ਸਾਹਮਣੇ ਨੂੰ ਜਾ ਰਿਹਾ ਇਹ ਰਾਏਕੋਟ ਜਗਰਾਵਾਂ ਮੋਗਾ ਇਹ ਰੋਡ ਆ। ਇਹ ਬਣੇ ਨੂੰ ਲਗਭਗ 3-4 ਸਾਲ ਹੋ ਚੁੱਕੇ ਨੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਕਿੱਥੇ ਉਤਰਦਾ ਪੁਲ ਜਾ ਕੇ। ਇਹ ਪੁਲ ਜਾ ਕੇ ਉਤਰਦਾ ਜੀ ਆਪਣੇ ਗੁਰਦੁਆਰਾ ਰਾਮਗੜ੍ਹੀਆ ਦੇ ਕੋਲ ਜਾ ਕੇ। ਦਿਖਾਉਣੇ ਆ ਤੁਹਾਨੂੰ। ਇੱਥੇ ਆ ਕੇ ਪੁਲ ਖਤਮ ਹੋ ਜਾਂਦਾ ਜੀ ਇਹ। ਕਾਫੀ ਵਧੀਆ ਇੱਥੇ ਦੀ ਲੋਕੇਸ਼ਨ ਬਣ ਚੁੱਕੀ ਹੈ ਵਧੀਆ। ਕਿਸੇ ਟਾਈਮ ਇੱਥੇ ਇੰਨਾ ਕੋਈ ਬਹੁਤਾ ਵਧੀਆ ਨਾ ਹੀ ਰੋਡ ਸੀਗਾ ਤੇ ਨਾ ਹੀ ਕੋਈ ਵਧੀਆ ਇੰਨੀ ਕੋਈ ਗ੍ਰੀਨਰੀ ਲੋਕੇਸ਼ਨ ਸੀਗੀ, ਪਰ ਦਿਨੋਂ ਦਿਨ ਹੀ ਸ਼ਹਿਰ ਮਲੇਰਕੋਟਲਾ ਦੀ ਕਾਫੀ ਤਰੱਕੀ ਹੋ ਰਹੀ ਆ। ਇਹ ਰੋਡ ਆ ਗਿਆ ਜੀ।
ਆਹ ਜਗ੍ਹਾ ਦੇ ਉੱਪਰ ਕਾਫੀ ਦੇਰ ਤੋਂ ਯਾਨੀ ਕਿ ਵਾਰ-ਵਾਰ ਮੀਂਹ ਦੇ ਨਾਲ ਰੋਡ ਖਰਾਬ ਹੋ ਰਹੀ ਆ। ਇਹ KS factory ਦੇ ਕੋਲ ਆ। ਇਹਨੂੰ ਜਦੋਂ ਵੀ ਬਣਾਇਆ ਜਾਂਦਾ ਹੈਗਾ, ਇੱਥੇ ਪਾਣੀ ਬਾਹਰਲਾ ਆ ਕੇ ਖੜ੍ਹ ਜਾਂਦਾ ਹੈਗਾ। ਇੱਥੇ ਨੀਵਾਂ ਆ ਇਹ, ਇਸ ਦੇ ਕਾਰਨ ਕਰਕੇ ਇਹ ਇੱਥੇ ਪਾਣੀ ਖੜ੍ਹਨ ਕਰਕੇ ਰੋਡ ਟੁੱਟ ਜਾਂਦੀ ਆ। ਰੋਡ ਦਾ ਬਹੁਤ ਬੁਰਾ ਹਾਲ ਆ, ਤੁਸੀਂ ਦੇਖ ਸਕਦੇ ਹੋ। ਚਲੋ ਤੁਹਾਨੂੰ ਦਿਖਾਉਂਦਾ ਮੈਂ, ਦੇਖੋ ਜਰਾ ਇਹ ਹਾਲ ਆ। ਦੇਖੋ ਇੱਥੇ ਟੋਏ ਬਣੇ ਹੋਏ ਨੇ, ਪੂਰਾ ਟੋਆ ਹੀ ਤੇ ਆ ਬਣਿਆ ਹੋਇਆ ਪੂਰਾ ਚਿੱਕੜ ਨਾਲ ਟੋਭਾ। ਵਾਰ-ਵਾਰ ਲੋਕਾਂ ਨੂੰ ਇੱਥੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਚੱਲਦੇ ਆ ਜੀ, ਆਹ ਹਾਲ ਆ ਜੀ ਦੇਖੋ। ਮੈਂ ਦੱਸਣਾ ਭੁੱਲ ਗਿਆ ਕਿ ਆਪਣੀ ਗੱਡੀ ਆ ਚੁੱਕੀ ਹੈ ਜੀ ਗੈਰੇਜ ਵਿੱਚੋਂ। ਇਹਦੀ ਪੂਰੀ ਜਿਹੜੀ ਆ ਡੈਂਟਿੰਗ ਪੇਂਟਿੰਗ ਹੋ ਚੁੱਕੀ ਆ ਗੱਡੀ ਦੀ। ਕਾਫੀ ਜਾਣੀ ਖਰਾਬ ਹੋ ਚੁੱਕੀ ਸੀ ਗੱਡੀ ਮੇਰੀ ਤੇ ਵਧੀਆ ਨਹੀਂ ਸੀ ਲੱਗਦੀ। ਹੁਣ ਇਹ ਬਹੁਤ ਵਧੀਆ ਲੱਗਣ ਲੱਗ ਪਈ ਆ। ਡੈਂਟਿੰਗ ਪੇਂਟਿੰਗ ਇਹਦੀ ਹੋ ਚੁੱਕੀ ਆ। ਮਹੀਨੇ ਤੋਂ ਉੱਪਰ ਹੀ ਜਾ ਕੇ ਗੱਡੀ ਦਾ ਮੈਨੂੰ ਡਿਲੀਵਰੀ ਜਿਹੜੀ ਆ ਹੋਈ ਆ। ਚੱਲਦੇ ਹਾਂ ਆਪਾਂ ਅੱਗੇ। ਇਹ ਆ ਜੀ ਦਸ਼ਮੇਸ਼ ਐਗਰੀਕਲਚਰ। ਇਹ ਸਾਰੀ ਦਸ਼ਮੇਸ਼ ਐਗਰੀਕਲਚਰ ਦੀ ਬਿਲਡਿੰਗ ਹੈ ਜੀ ਬਾਹਰੋਂ। ਇੱਥੇ ਕੰਬਾਈਨਾਂ ਬਣਦੀਆਂ ਨੇ। ਕਿਸੇ ਦਿਨ ਤੁਹਾਨੂੰ ਇਹਦਾ ਦਿਖਾਵਾਂਗੇ, ਐਕਸਪਲੋਰ ਕਰਾਂਗੇ ਇੱਥੇ ਦਾ ਵੀ। ਇੱਥੇ ਸੇਗਾ ਰਾਏਕੋਟ ਰੋਡ ਦੇ ਉੱਤੇ ਵੀ ਇੱਕ ਕੰਪਨੀ ਫੈਕਟਰੀ ਬਣ ਚੁੱਕੀ ਹੈ ਸੇਗਾ ਵਾਲਿਆਂ ਦਾ ਇੱਕ ਇੱਥੇ। ਰਾਏਕੋਟ ਰੋਡ ਦੇ ਉੱਪਰ ਇਹ ਖਟਰਿਆਂ ਦੇ ਕੋਲ ਸੇਗਾ ਵਾਲਿਆਂ ਨੇ ਇੱਕ ਪ੍ਰੋਜੈਕਟ ਲਾ ਲਿਆ ਇੱਥੇ ਹੋਰ, ਇਹ ਵੀ ਚਾਲੂ ਆ। ਚੱਲਦੇ ਆ ਜੀ, ਇਹ ਆ ਗਏ ਪਿੰਡ ਖਟਰੇ, ਇਹ ਇੱਥੇ ਦੀ ਲੋਕੇਸ਼ਨ।
ਇਹ ਪੰਚਾਇਤ ਘਰ ਪਿੰਡ ਹਕੀਮਪੁਰਾ ਖਟਰੇ ਦਾ ਬਣਿਆ ਹੋਇਆ ਜੀ ਨਵਾਂ, ਤੇ ਹੁਣੇ ਹੁਣੇ ਇਹਦੀ ਉਸਾਰੀ ਕੀਤੀ ਗਈ ਆ। ਦੇਖ ਸਕਦੇ ਹੋ ਤੁਸੀਂ, ਪੰਚਾਇਤ ਘਰ ਪਿੰਡ ਹਕੀਮਪੁਰਾ ਖਟਰੇ। ਇਹਦੇ ਨਾਲ ਨਾਲ ਹੋਰ ਵੀ ਕਾਫੀ ਕੁਛ ਵਧੀਆ ਬਣਾਇਆ। ਇਹ ਬੱਸ ਅੱਡਾ ਸਰਪੰਚ ਹਕੀਮਪੁਰਾ ਦਾ ਬਣਿਆ ਹੋਇਆ ਜੀ ਇਹ। ਤੇ ਪਿੰਡ ਦੇ ਬਜ਼ੁਰਗ ਬੈਠੇ ਨੇ ਕਾਫੀ। ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜੀ, ਜਿਹੜੇ ਨਹਿਰਾਂ ਦੇ ਵਿੱਚੋਂ ਸੂਏ ਕੱਢ ਕੇ ਪਾਣੀ ਦਿੱਤਾ ਇਹਨਾਂ ਨੇ ਖੇਤੀ ਵਾਸਤੇ, ਕਿ ਘੱਟ ਤੋਂ ਘੱਟ ਜਿਹੜਾ ਆਪਣੇ ਟਿਊਬਵੈੱਲ ਵਾਲਾ ਪਾਣੀ ਘੱਟ ਵਰਤਿਆ ਜਾਵੇ ਤੇ ਨਹਿਰੀ ਪਾਣੀ ਦਾ ਇਸਤੇਮਾਲ ਕੀਤਾ ਜਾਵੇ ਖੇਤੀ ਲਈ। ਤੇ ਬਹੁਤ ਵਧੀਆ ਉਪਰਾਲਾ ਜੀ ਇਹ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦਾ। ਦੇਖੋ, ਇਹ ਕਾਫੀ ਦੂਰ ਤੱਕ ਇਹਨਾਂ ਨੇ ਵਧੀਆ ਵਧੀਆ ਇਹ ਪੱਕੇ ਸੂਏ ਬਣਾ ਦਿੱਤੇ ਨੇ, ਜੋ ਕਿ ਪਾਣੀ ਵਿੱਚ ਆ ਰਿਹਾ। ਦੇਖੋ, ਇਹ ਬਧਰਾਵਾਂ ਪਿੰਡ ਦੇ ਕੋਲੇ ਆ ਬਣਿਆ ਹੋਇਆ। ਇਹ ਬਹੁਤ ਵਧੀਆ ਇਹਨਾਂ ਦਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਜੀ। ਆਹ ਦੇਖੋ, ਬਾਕੀ ਵੀ ਲੋਕੇਸ਼ਨ, ਪਾਣੀ ਸੂਇਆਂ ਦੇ ਵਿੱਚ ਛੱਡਿਆ ਹੋਇਆ। ਇੱਥੋਂ ਖੇਤੀ ਵਾਸਤੇ ਪਾਣੀ ਲੈ ਰਹੇ ਨੇ, ਜੀਰੀਆਂ ਨੂੰ ਪਾਣੀ ਲੱਗ ਰਿਹਾ ਇੱਥੋਂ। ਕਾਫੀ ਦੂਰ ਤੱਕ ਵਧੀਆ ਪੱਕੇ ਸੂਏ ਬਣਾ ਦਿੱਤੇ ਨੇ ਇਹ ਪੰਜਾਬ ਸਰਕਾਰ ਨੇ। ਇਹ ਦੇਖੋ ਦੂਰ ਤੱਕ। ਇਹ ਸਾਹਮਣੇ ਪਿੰਡ ਬਧਰਾਵਾਂ ਦਾ ਲੋਕੇਸ਼ਨ ਆ ਬਧਰਾਵਾਂ ਦੀ, ਦੇਖ ਸਕਦੇ ਹੋ ਤੁਸੀਂ। ਇਹ ਅੱਗੇ ਸਕੂਲ ਆ ਗਿਆ ਜੀ। ਇਹ ਵੀ ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ ਵਾਲਿਆਂ ਦੀ ਇਹ ਬਣਿਆ ਇੱਥੇ ਸਤਸੰਗ ਘਰ, ਵਧੀਆ ਬਣਾਇਆ ਇਹਨਾਂ ਨੇ। ਦਿਖਾਈ ਆ ਬਾਹਰਲੀ ਲੋਕੇਸ਼ਨ ਜਿਹੜੀ ਆ, ਬਹੁਤ ਵਧੀਆ ਆ। ਵਧੀਆ ਇਹਨਾਂ ਨੇ ਚਿੱਤਰਕਾਰੀ ਕੀਤੀ ਹੋਈ ਆ ਉੱਪਰ, ਤੁਸੀਂ ਦੇਖ ਸਕਦੇ ਹੋ। ਇਹ ਦੇਖ ਸਕਦੇ ਹੋ ਚਿੱਤਰਕਾਰੀ।
ਇਹ ਸ਼ਾਂਤੀ ਅਤੇ ਮੁਕਤੀ ਅਧਿਆਤਮਿਕ ਲਾਈਨ ਨੂੰ ਜੋੜਦੀ ਹੈ ਜੀ ਇਹ। ਦੇਖੋ ਕਿੰਨੀ ਸੋਹਣੀ ਚਿੱਤਰਕਾਰੀ ਕੀਤੀ ਹੈ। ਇਹ ਰੋਡ ਜਾਂਦੀ ਹੈ ਜੀ ਚੀਮਿਆਂ ਤੋਂ ਪਿੰਡ ਭੂਦਨ ਕਠਾਲਾ ਰੋਡ ਆ, ਇਹਦੇ ਕੋਲ ਹੀ ਸਥਿਤ ਇਹ ਆਪਣੇ ਰਾਜ ਪੈਲੇਸ, ਰਾਜ ਮਹਿਲ। ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਹੈ ਜੀ ਇਹ ਰਾਜ ਮਹਿਲ, ਦੇਖ ਸਕਦੇ ਹੋ ਤੁਸੀਂ। ਤੁਸੀਂ ਆਪਦੀ ਵਿਆਹ ਸ਼ਾਦੀ ਲਈ ਇੱਥੇ ਵੀ ਬੁਕਿੰਗ ਕਰ ਸਕਦੇ ਹੋ। ਵਧੀਆ ਲੋਕੇਸ਼ਨ ਦੇ ਉੱਪਰ ਆ, ਰੇਟ ਵੀ ਇਹਦੇ ਕਾਫੀ ਵਾਜਬ ਨੇ। ਇਹ ਇੱਧਰਲੇ ਪਾਸੇ ਦੀ ਪਾਰਕਿੰਗ ਆ। ਇਹ ਰਾਜ ਪੈਲੇਸ, ਰਾਜ ਹਵੇਲੀ ਦੋਨਾਂ ਦੀ ਇਕੱਠੀ ਪਾਰਕਿੰਗ ਹੈ ਇੱਥੇ। ਇਹ ਰਾਜ ਮਹਿਲ ਤੇ ਇਹ ਰਾਜ ਮਹਿਲ ਦੀ ਗੇਟ ਆ ਜੀ ਇਹ ਰਾਜ ਪੈਲੇਸ। ਇਹ ਇੱਥੇ ਆਫਿਸ ਬਣਿਆ ਛੋਟਾ ਜਿਹਾ ਆਪਣੇ, ਇੱਥੇ ਸਿਕਿਉਰਿਟੀ ਵੀ ਬਣਿਆ ਹੋਇਆ ਜੀ ਆਫਿਸ ਆ। ਇਹ ਹੈਗਾ ਰਾਜ ਪੈਲੇਸ ਦਾ, ਰਾਜ ਮਹਿਲ ਦੀ ਬਿਲਡਿੰਗ। ਇੱਥੋਂ ਅੱਜ ਬੰਦ ਪਈ ਹੈ ਜਰਾ ਜੀ, ਤੁਸੀਂ ਆਪਣੀ ਬੁਕਿੰਗ ਇੱਥੇ ਆ ਕੇ ਕਰ ਸਕਦੇ ਹੋ। ਇੱਥੋਂ ਐਂਟਰੀ ਹੈਗੀ ਜੀ ਪਿੰਡ ਸ਼ੇਰਗੜ੍ਹ ਚੀਮਾ। ਇਹ ਸਾਹਮਣੇ ਬੋਰਡ ਲੱਗਿਆ, ਆਈ ਲਵ ਸ਼ੇਰਗੜ੍ਹ ਚੀਮਾ। ਇੱਥੋਂ ਐਂਟਰੀ ਹੈ ਜੀ। ਪਿੰਡ ਬਹੁਤ ਵਧੀਆ ਜੀ, ਇਹ ਸੋਹਣਾ ਸੁਨੱਖਾ ਬਣਾ ਚ ਦਿੱਤਾ ਹੈਗਾ। ਇੱਥੇ ਹੈਗਾ ਇਹ ਪੈਟਰੋਲ ਪੰਪ HP ਦਾ, ਤੇ ਅੱਗੇ ਕਰਕੇ ਜਾ ਕੇ ਇੱਥੇ ਮੇਰਾ ਕਲੀਨਿਕ ਆ ਜੀ ਰੋਡ ਦੇ ਉੱਪਰ। ਇਹ ਪਿੰਡ ਦੀ ਫਿਰਨੀ ਆ। ਇਹ ਮੇਨ ਰੋਡ ਆ ਜਿਹੜੀ ਰਾਏਕੋਟ ਰੋਡ ਜਾਂਦੀ ਹੈ ਇੱਧਰਲੀ ਸਾਈਡ ਨੂੰ ਮਲੇਰਕੋਟਲਾ, ਤੇ ਇੱਧਰਲੀ ਸਾਈਡ ਨੂੰ ਜਾ ਕੇ ਰਾਏਕੋਟ ਰੋਡ, ਰਾਏਕੋਟ ਚੀਮਾ, ਹੋਰ ਅੱਗੇ ਜਗਰਾਉਂ, ਮੋਗਾ। ਇਹ ਇੱਥੇ ਆ ਗਿਆ ਜੀ ਮੇਰਾ ਕਲੀਨਿਕ। ਇਹ ਆ ਗਿਆ ਜੀ ਮੇਰਾ clinic, Doctor Matties Electro Homeopathic Health Centre, Shergarh Cheema.
ਇਹ ਸਾਹਮਣੇ ਜੀ ਪੈਟਰੋਲ ਪੰਪ HP ਦਾ, ਜੋ ਨੇੜੇ ਆ, ਬਿਲਕੁਲ ਮੇਰੇ ਕਲੀਨਿਕ ਦੇ ਕੋਲ ਆ। ਇਹ ਇੱਥੇ ਦੀ ਲੋਕੇਸ਼ਨ ਆ। ਇਹ ਇੱਧਰਲੀ ਸਾਈਡ ਤੇ ਇਹ ਵੈਲਡਿੰਗ ਵਰਕਸ ਆ ਜੀ, ਇਹ SA welding works, ਤੇ ਨਾਲ ਹੀ ਚਿਕਨ ਪੁਆਇੰਟ ਆ, ਇਮਰਾਨ ਚਿਕਨ ਪੁਆਇੰਟ, ਤੇ ਨਾਲ ਹੀ ਇੱਥੇ ਕਲੀਨਿਕ ਆ ਜੀ ਆਪਣਾ। ਮਨੁੱਖੀ ਸਰੀਰ ਦੀਆਂ ਸਭ ਬਿਮਾਰੀਆਂ ਦਾ ਪੱਕੇ ਇਲਾਜ ਲਈ ਸਮਰੱਥ ਸਿਰਫ ਜੜੀ ਬੂਟੀਆਂ ਦੇ ਆਧਾਰਿਤ ਇੱਕੋ ਇੱਕ ਇਲਾਜ, ਇਲੈਕਟ੍ਰੋ ਹੋਮਿਓਪੈਥੀ। ਇਹ ਹੈ ਜੀ ਮੇਨ ਐਂਟਰੀ ਕਲੀਨਿਕ ਦੀ। ਇਹ ਕਲੀਨਿਕ ਦੀ ਅੰਦਰਲੀ ਲੋਕੇਸ਼ਨ ਹੈ ਜੀ। ਇਹ ਰਿਸੈਪਸ਼ਨ ਹੈ ਜੀ। ਇਹ ਸਾਰੀ ਅੰਦਰਲੀ ਲੋਕੇਸ਼ਨ ਆ ਕਲੀਨਿਕ ਦੀ। ਇਹ ਮੇਰਾ ਕੈਬਨ ਗੇਟ ਆ ਜੀ। ਇੱਥੇ ਵੀ ਕੈਬਨ ਦੀ ਐਂਟਰੀ ਆ। ਇਹ ਜਾ ਕੇ ਮੇਰਾ ਕੈਬਨ ਬਣਿਆ ਹੋਇਆ ਜੀ। ਮੈਂ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦਾ ਪਿਆ ਜੀ। ਤੁਹਾਨੂੰ ਦੱਸਿਆ ਸੀ ਜੋ ਵਲੌਗ ਦੇ ਵਿੱਚ ਮੈਂ ਨਵਾਂ ਮੈਡੀਸਨ ਦੇ ਉੱਪਰ ਨਵਾਂ ਵਲੌਗ ਲੈ ਕੇ ਆਵਾਂਗਾ ਤੇ ਨਵਾਂ ਟੌਪਿਕ ਲੈ ਕੇ ਆਵਾਂਗਾ ਕੋਈ ਹੋਰ। ਤੇ ਅੱਜ ਦੀ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ। ਸਤਿ ਸ਼੍ਰੀ ਅਕਾਲ, ਨਮਸਤੇ ਜੀ, ਓਕੇ ਬਾਏ। ਹੈਲੋ ਗਾਇਜ਼, ਅੱਜ ਦੀ ਵੀਡੀਓ ਨੂੰ ਤੁਸੀਂ ਕਮੈਂਟ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਕਿ ਆਉਣ ਵਾਲੇ ਜੋ ਵੀਡੀਓ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ ਜੀ।